ਤੁਸੀਂ ਸਵੇਰੇ ਸਵੇਰੇ ਫੋਨ 'ਚ ਕਿਹੜੇ ਕੰਮ 'ਚ ਲੱਗ ਗਏ?
ਹਾਂਜੀ, ਵੈਸੇ ਹਿਸਾਬ ਕਿਤਾਬ ਦੇਖਦਾ ਪਿਆ ਸੀਗਾ ਯਾਰ, ਇੱਕ ਏਸੀ ਦੀ ਕਿਸ਼ਤ, ਇੱਕ ਐਲਈਡੀ ਦੀ ਕਿਸ਼ਤ ਤੇ ਆਪਣੇ ਬਾਈਕ ਦੀ ਕਿਸ਼ਤ ਜਾਣੀ ਸੀਗੀ। ਤੁਹਾ ਆਪਣੇ ਦੋਨੇ ਤਨਖਾਹ ਮਿਲਾ ਕੇ ਨਾ ਪੂਰਾ ਪੂਰਾ ਹੀ ਬਣਦਾ ਪਿਆ ਵਾ ਹਿਸਾਬ।
ਤੁਸੀਂ ਆਪਣੇ ਜਿਹੜੇ ਮਰਜ਼ੀ ਹਿਸਾਬ ਕਿਤਾਬ ਲਗਾਈ ਚੱਲੋ, ਪਰ ਜਿਹੜੇ ਮੇਰੇ ਐਕਸਟਰਾ ਪੈਸੇ ਆ, ਜਿਹੜੇ ਮੈਂ ਆਪਣੇ ਪਰਸਨਲ ਲਈ ਯੂਜ਼ ਕਰ ਰਹੀ ਹਾਂ, ਉਹ ਮੈਂ ਤੁਹਾਨੂੰ ਕਿਸੇ ਕੀਮਤ ਤੇ ਨਹੀਂ ਦੇਣੇ। ਉਹਨਾਂ ਤੇ ਅੱਖ ਨਾ ਰੱਖਿਓ।
ਠੀਕ ਹੈ ਠੀਕ ਹੈ, ਜਿਹੜਾ ਆਪਣਾ ਪੈਸਾ ਤੇ ਲਾਉਂਦੀ ਹੈ ਨਾ, ਜਿਹੜਾ ਬਾਲਾ ਮਾਨ ਕਰਦੀ ਹੈ, ਕੋਈ ਨਾ ਕਿਸ਼ਤਾਂ ਨਿਬੜ ਜਾਣ ਫਿਰ ਦੱਸਦਾ ਤੈਨੂੰ ਮੈਂ। ਛੱਡ ਯਾਰ, ਆਪਾਂ ਕਿਹੜੀ ਗੱਲਾਂ 'ਚ ਪੈ ਗਏ, ਆਪਾਂ ਕੰਮ ਤੇ ਵੀ ਜਾਣਾ, ਲੇਟ ਹੋ ਰਹੇ ਆ, ਚੱਲ ਚੱਲੀਏ ਫਿਰ।
ਓਹੋ ਮਾਮਾ ਜੀ, ਸਤਿ ਸ਼੍ਰੀ ਅਕਾਲ। ਆਜੋ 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 ਮਾਮਾ ਜੀ, ਬੜੇ ਟਾਈਮ ਤੇ ਆ ਗਏ ਤੁਸੀਂ, ਅਸੀਂ ਤਾਂ ਕੰਮ ਤੇ ਹੀ ਚੱਲੇ ਸੀ।
ਅੱਛਾ,
ਬੈਠੋ ਤੁਸੀਂ, ਆਰਾਮ ਨਾਲ ਬੈਠੋ, ਮੈਂ ਚਾਹ ਪਾਣੀ ਲੈ ਕੇ ਆਨੀ ਆ ਤੁਹਾਡੇ ਲਈ।
ਠੀਕ ਹੈ, ਠੀਕ ਹੈ ਬੇਟਾ, ਠੀਕ ਹੈ।
ਬੈਠੋ, ਮੈਂ ਪਾਣੀ ਲੈ ਕੇ ਆਨੀ ਆ ਤੁਹਾਡੇ ਲਈ।
ਆਹ ਲੈ ਆਓ। ਹੋਰ ਕਾਕਾ ਜੀ, ਘਰ ਪਰਿਵਾਰ ਆਪਣਾ ਠੀਕ ਠਾਕ ਆ?
ਬਸ ਮਾਮਾ ਜੀ ਸਭ ਵਧੀਆ ਠੀਕ ਠਾਕ ਜੀ, ਤੁਸੀਂ ਦੱਸੋ ਅੱਜ ਕਿਵੇਂ ਆਣਾ ਹੋਇਆ ਜੀ?
ਮੈਂ ਕਾਕਾ ਜੀ ਆਪਣੇ ਸਰਕਾਰੀ ਕੰਮ ਆਇਆ ਇੱਥੇ, ਤਿੰਨ ਚਾਰ ਦਿਨ ਲੱਗਣਗੇ ਮੈਨੂੰ, ਮੈਂ ਤਾਂ ਤੁਹਾਡੇ ਕੋਲੇ ਰਹਿਣਾ।
ਲਿਓ ਮਾਮਾ ਜੀ, ਪਾਣੀ ਪੀਓ।
Thank you ਬੇਟਾ।
ਹਾਂਜੀ ਮਾਮਾ ਜੀ, ਜੀ ਸਦਕੇ, ਜਿੰਨੇ ਦਿਨ ਮਰਜ਼ੀ ਰਹੋ, ਤੁਹਾਡਾ ਆਪਣਾ ਘਰ ਹੈ। ਪਰ ਤੁਹਾਨੂੰ ਪਤਾ ਅਸੀਂ ਨੌਕਰੀ ਵਾਲੇ ਬੰਦੇ ਆ, ਡਿਊਟੀ ਜਾਣਾ ਹੁੰਦਾ ਸਵੇਰੇ, ਤੇ ਸਾਡੇ ਤੋਂ ਪਿੱਛੋਂ ਤੁਹਾਡੀ ਪੁੱਛ ਗਿੱਛ ਕੌਣ ਕਰੇਗਾ?
ਬੇਟਾ ਜੀ, ਮੈਂ ਆਪਣੇ ਕੰਮ ਕਰੀ ਜਾਊਂਗਾ ਆਪੇ ਹੀ। ਤੁਸੀਂ ਜਾਂਦੇ ਹੋਏ ਇੱਕ ਤਾਂ ਏਸੀ ਚਲਾ ਦਿਓ, ਇੱਕ ਗੇਟ ਲਾ ਦਿਓ, ਬਸ। ਬਾਕੀ ਮੈਂ ਜਾਣਾ, ਮੇਰਾ ਕੰਮ ਜਾਣੇ।
ਠੀਕ ਹੈ ਮਾਮਾ ਜੀ, ਜਿਵੇਂ ਤੁਹਾਨੂੰ ਠੀਕ ਲੱਗੇ। ਮੈਂ ਤੁਹਾਡੇ ਲਈ ਨਾਸ਼ਤਾ ਤਿਆਰ ਕਰ ਦਿੰਨੀ ਆ, ਤੁਸੀਂ ਆਰਾਮ ਨਾਲ ਆਪਣਾ ਨਾਸ਼ਤਾ ਕਰੋ ਤੇ ਅਸੀਂ ਫਿਰ ਚਲੇ ਜਾਂਦੇ ਹਾਂ। ਓਹੋ, ਆ ਮਾਮਾ ਜੀ ਹੁਣ ਕਿੱਥੋਂ ਆ ਗਏ?
ਯਾਰ ਹੁਣ ਪੂਰਾ ਦਿਨ ਏਸੀ ਨਹੀਂ ਬੰਦ ਹੋਣਾ, ਚਾਰ ਪੰਜ ਦਿਨ ਏਸੀ ਚੱਲੀ ਜਾਣਾ ਵਾ।
ਹੁਣ ਨਵਾਂ ਖਰਚਾ ਖੜਾ ਹੋ ਗਿਆ ਆਪਣਾ।
ਕੀ ਯਾਰ,
ਕਦੀ ਉਹਨਾਂ ਨੇ ਨਹਾਉਣ ਵੜ ਜਿਆ ਕਰਨਾ ਬਾਥਰੂਮ 'ਚ, ਏਸੀ ਉਹਨਾਂ ਨੇ ਪੂਰਾ ਦਿਨ ਬੰਦ ਨਹੀਂ ਕਰਨ ਦੇਣਾ।
ਉਹ ਨਿਆਣੇ ਤਾਂ ਐਵੇਂ ਆਪਦੀ ਟੈਨਸ਼ਨ ਲਈ ਫਿਰਦੇ ਨੇ। ਮੈਂ ਆਰਾਮ ਨਾਲ ਏਸੀ ਲੱਗਿਆ, ਆਰਾਮ ਨਾਲ ਸੌਂ ਜਾਣਾ, ਜਦੋਂ ਆ ਕੇ ਰੋਟੀ ਖਾ ਲਾਂਗੇ। ਓਏ ਆਹ ਕੀ ਹੋ ਗਿਆ?
ਇਹ ਕੰਮ ਵਧੀਆ ਕੀਤਾ ਤੂੰ ਯਾਰ, ਨਾਲੇ ਬਿਜਲੀ ਬਚ ਗਈ, ਬੈਠਾ ਬੈਠਾ ਰਵੇ, ਆਪਾਂ ਕੀ ਲੈਣਾ। ਚੱਲ।
ਮਸਾਂ ਤਾਂ ਕਮਰਾ ਠੰਡਾ ਹੋਣ ਲੱਗਿਆ ਸੀ ਯਾਰ। ਉਹ ਆ ਕੀ ਹੋ ਗਿਆ ਯਾਰ? ਦੇਖਾਂ ਬਾਹਰਲੇ ਪਾਸੇ ਕੀ ਬਣ ਗਿਆ, ਇਹ ਲਾਈਟ ਹੀ ਚਲੀ ਗਈ। ਓਹੋ, ਹੁਣ ਇਹਦਾ ਇਹ ਵੀ ਨਹੀਂ ਪਤਾ ਲੱਗਣਾ ਵੀ ਸੁੱਚ ਸੱਚ ਕਿੱਥੇ ਹੈ ਇਹਨਾਂ ਦੀ। ਕਮਾਲ ਹੈ ਯਾਰ। ਓਹੋ, ਯਾਰ ਮੈਂ ਸਾਰਾ ਪ੍ਰੋਗਰਾਮ ਬਣਾਇਆ ਹੋਇਆ, ਹੁਣ ਦੱਸ ਕੀ ਕਰਾਂ, ਕਿੱਧਰ ਨੂੰ ਜਾਵਾਂ, ਕਿੱਧਰ ਨੂੰ ਨਾ ਜਾਵਾਂ। ਸ਼ਾਮ ਤੱਕ ਉਹਨਾਂ ਨੇ ਆਉਣਾ, ਮੈਂ ਬਾਥਰੂਮ ਗਿਆ, ਟੂਟੀ ਟੁੱਟ ਗਈ, ਜਦ ਤੱਕ ਉਹਨਾਂ ਨੇ ਆਉਣਾ ਟੈਂਕੀ ਖਾਲੀ ਹੋ ਜਾਣੀ ਹੈ, ਮੈਂ ਤਾਂ ਫਸ ਗਿਆ। ਕੀ ਕਰੀਏ ਯਾਰ, ਨਾ ਲਾਈਟ ਆ ਨਾ ਪੱਖਾ ਚੱਲਦਾ ਹੈ ਜੀ, ਗਰਮੀ ਊਂ ਸਾਲੀ ਜਾਨ ਕੱਢੀ ਜਾਂਦੀ ਹੈ, ਬਹੁਤ ਔਖੇ ਹੋ ਗਏ ਯਾਰ। ਕਮਾਲ ਆ ਯਾਰ, ਇਹਦੇ ਨਾਲ ਤਾਂ ਮੈਂ ਧਰਮਸ਼ਾਲਾ 'ਚ ਚਲਿਆ ਜਾਂਦਾ, ਨਾਲੇ ਤਾਂ ਬੰਦਿਆਂ 'ਚ ਜੀਅ ਲੱਗਿਆ ਰਹਿੰਦਾ, ਨਾ ਲਾਈਟ ਜਾਵੇ ਉੱਥੋਂ ਹੈ ਜੀ ਤੇ ਨਾ ਪੱਖੇ ਚੱਲਣੋਂ ਬੰਦ ਹੋਣ। ਇੱਥੇ ਨਹੀਂ ਯਾਰ ਬੈਠਿਆ ਜਾਂਦਾ, ਗਰਮੀ ਬਹੁਤ ਆ, ਬਾਹਰ ਹੀ ਬਹਿੰਦੇ ਹਾਂ, ਦੇਖਦੇ ਹਾਂ ਕਿਤੇ। ਮੀਟਰ ਦਾ ਸਾਲਾ ਬਾਹਰਲੇ ਪਾਸੇ ਹੁੰਦਾ ਹੈਂ, ਕਮਾਲ ਆ ਯਾਰ। ਕਿੱਥੇ ਇੱਥੇ ਮੇਨ ਸੁੱਚ? ਕਮਾਲ ਹੈ ਯਾਰ, ਸਾਡੇ ਪਿੰਡ ਵਾਲੇ ਮੀਟਰ ਤਾਂ ਸਾਲੇ ਕੰਧਾਂ ਤੇ ਹੀ ਲਟਕਦੇ ਰਹਿ ਜਾਂਦੇ ਨੇ ਜਾਂ ਖੰਭਿਆਂ ਤੇ। ਇੱਥੇ ਸ਼ਹਿਰਾਂ ਦਾ ਪਤਾ ਨਹੀਂ ਕੀ ਰੂਲ ਅਸੂਲ ਆ, ਹੈ ਨਾ ਮੇਨ ਸੁੱਚ ਲੱਭਦੀ ਆ ਨਾ ਮੀਟਰ ਲੱਭਦਾ। ਆ ਠੀਕ ਆ, ਆ ਠੀਕ ਆ।
Mama ji ਇੱਥੇ ਸੁੱਤੇ ਪਏ ਆ। Mama ji, Mama ji, ਜੇ ਤੁਸੀਂ ਆਰਾਮ ਹੀ ਕਰਨਾ ਸੀ ਅੰਦਰ ਕਰ ਲੈਂਦੇ, ਇੱਥੇ ਕਿਉਂ ਪਏ ਹੋ?
ਹੂੰ ਆ ਗਏ, ਲਾਈਟ ਚਲੀ ਗਈ ਬੇਟਾ, ਲਾਈਟ ਭੱਜ ਗਈ।
ਆ ਜਾਓ, ਅੰਦਰ ਆਓ।
ਜੀ ਠੀਕ ਰਿਹਾ ਅੱਜ ਦਿਨੇ? ਤਕਲੀਫ ਤਾਂ ਨਹੀਂ ਹੋਈ ਕੋਈ ਤੁਹਾਨੂੰ? ਅੱਛਾ ਮਾਮਾ ਜੀ, ਤੁਸੀਂ ਇਹ ਦੱਸੋ, ਸਵੇਰ ਦੀ ਰੋਟੀ ਰੂਟੀ ਖਾਧੀ ਕਿ ਨਹੀਂ? ਆ ਚਾਹ ਦਾ ਕੱਪ ਵੀ ਸਵੇਰ ਦਾ ਇੱਥੇ ਹੀ ਪਿਆ ਜਿੱਥੇ ਮੈਂ ਰੱਖ ਕੇ ਗਈ ਸੀ।
ਹਾਂ ਬੇਟਾ ਜੀ, ਹੁਣ ਤੁਸੀਂ ਆ ਗਏ ਹੋ, ਹੁਣ ਤੁਸੀਂ ਰੋਟੀ ਵੀ ਖਿਲਾਇਓ ਤੇ ਮੈਨੂੰ ਤੱਤੀ ਤੱਤੀ ਚਾਹ ਵੀ ਪਿਲਾਇਓ, ਠੀਕ ਹੈ?
ਠੀਕ ਹੈ ਮਾਮਾ ਜੀ, ਹਾਂਜੀ।
ਉਹ ਬੱਚਾ, ਤੁਸੀਂ ਚਲੇ ਗਏ, ਤੁਹਾਡੇ ਜਾਣ ਤੋਂ ਬਾਅਦ ਲਾਈਟ ਭੱਜ ਗਈ। ਫਿਰ ਮੈਂ ਕਿਹਾ ਚੱਲ ਮੈਂ ਪਾਣੀ ਦੇਖਾਂ, ਤੇ ਪਾਣੀ ਦੇਖਣ ਗਿਆ, ਉਹ ਟੂਟੀ ਖੋਲਣ ਲੱਗਾ, ਟੂਟੀ ਟੁੱਟ ਗਈ। ਹੁਣ ਤੁਸੀਂ ਭਾਈ ਮੈਨੂੰ ਲੱਗਦਾ ਵੀ ਟੈਂਕੀ ਖਾਲੀ ਹੋ ਗਈ ਹੋਣੀ ਆ, ਉਹਨੂੰ ਲਾਈਟ ਚਲਾ ਕੇ ਭਰੋ ਪਹਿਲਾਂ।
ਮਾਮਾ ਜੀ ਛੱਡੋ, ਇਹ ਤਾਂ ਰੋਜ਼ ਦਾ ਹੀ ਕੰਮ ਹੈ ਸਾਡੇ। ਬਾਕੀ ਇਹ ਦੱਸੋ, ਤੁਸੀਂ ਕਿਹੜੇ ਖਾਸ ਕੰਮ ਆਏ ਸੀ ਜਿਹੜੇ ਦੋ ਤਿੰਨ ਦਿਨ ਲੱਗਣੇ ਤੁਹਾਨੂੰ ਇੱਥੇ?
ਚਲ ਮੈਂ ਫਟਾਫਟ ਰੋਟੀ ਦੀ ਤਿਆਰੀ ਕਰਾਂ, ਖਲਾਰਾ ਵੀ ਬਹੁਤ ਪਿਆ ਹੋਇਆ, ਸਮਾਨ ਚੱਕਾਂ ਸਾਰਾ ਇਹ ਵਾਲਾ। ਬਣਾਉਣਾ ਪਤਾ ਨਹੀਂ ਕੀ ਆ ਰੋਜ਼ ਹੀ। ਆ ਗਏ ਮਾਮਾ ਜੀ?
ਹਾਂਜੀ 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 ਹਾਂਜੀ।
ਬੈਠੋ ਤੁਸੀਂ। ਮਾਮਾ ਜੀ, ਸਭ ਤੋਂ ਪਹਿਲਾਂ ਤੁਸੀਂ ਮੈਨੂੰ ਇੰਨੀ ਗੱਲ ਦੱਸੋ, ਰੋਜ਼ ਹੀ ਤੁਸੀਂ ਕਿੱਥੇ ਜਾਂਦੇ ਹੋ? ਸਵੇਰੇ ਚੱਲ ਜਾਂਦੇ ਆ, ਸ਼ਾਮ ਨੂੰ ਤੁਸੀਂ ਵਾਪਸ ਆਉਂਦੇ ਹੋ। ਮਾਮਾ ਜੀ, ਕੀ ਕਰਦੇ ਹੋ ਸਾਰਾ ਦਿਨ ਤੁਸੀਂ ਬਾਹਰ?
ਬੇਟਾ ਜੀ, ਮੈਂ ਜਾਂਦਾ ਕਚਹਿਰੀ। ਅੱਜ ਇੱਕ ਤੈਨੂੰ ਬਹੁਤ ਵੱਡੀ ਖੁਸ਼ਖਬਰੀ ਦੱਸਦਾ। ਮੇਰੇ ਸਿਰ ਤੇ ਬਹੁਤ ਵੱਡਾ ਵਜਨ ਸੀ ਜਿਹੜਾ ਅੱਜ ਲਹਿ ਗਿਆ। ਤੇਰੀ ਮੰਮੀ ਦੀ ਪ੍ਰਾਪਰਟੀ ਹਿੱਸੇਦਾਰੀ ਸੀ ਜਿਹੜੀ, ਉਹ ਅੱਜ ਮੈਂ ਤੇਰੇ ਨਾਂ ਕਰਿਆ ਆ। ਉਹ ਸਿਰਫ ਮੈਨੂੰ ਪਤਾ ਸੀ, ਤੇਰੀ ਮੰਮੀ ਨੂੰ ਪਤਾ ਸੀ, ਮੇਰੇ ਬੱਚਿਆਂ ਨੂੰ ਵੀ ਨਹੀਂ ਸੀ ਪਤਾ। ਮੈਨੂੰ ਆਨੰਦ ਆ ਗਿਆ, ਮੈਨੂੰ ਖੁਸ਼ੀ ਮਿਲ ਗਈ, ਮੇਰੀ ਭਾਣਜੀ ਦੇ ਨਾਲ ਪ੍ਰਾਪਰਟੀ ਹੋ ਗਈ ਬਸ।
ਵਾਹ ਮਾਮਾ ਜੀ ਵਾਹ, thank you so much.
Mama ji, ਪਰ ਇੱਕ ਚੀਜ਼ ਦੇਖ ਲਈ, ਅੱਜ ਦੇ ਜ਼ਮਾਨੇ 'ਚ ਤੁਹਾਡੇ ਵਰਗਾ ਇਨਸਾਨ ਨਹੀਂ ਹੋ ਸਕਦਾ। ਸਾਡੇ ਮਾਮਾ ਜੀ ਬੜੇ ਇਮਾਨਦਾਰ, ਬੜੇ
ਬੜੇ ਹੀ ਇਮਾਨਦਾਰ।
ਜਿਉਂਦੇ ਰਹੋ ਬੇਟਾ, ਜਿਉਂਦੇ ਰਹੋ।
ਇਮਾਨਦਾਰ ਨੇ।
ਤੁਸੀਂ ਮਾਮਾ ਜੀ ਅੱਜ ਇਹ ਸਾਬਿਤ ਕਰਤਾ ਕਿ ਅੱਜ ਦੇ ਜ਼ਮਾਨੇ 'ਚ ਵੀ ਇਮਾਨਦਾਰੀ ਹੈ,
ਹੈਗੀ ਹੈ,
ਹਾਂ,
ਇਨਸਾਨੀਅਤ ਹੈ ਕਿਤੇ ਨਾ ਕਿਤੇ।
ਇਨਸਾਨੀਅਤ ਹੈਗੀ ਹੈ ਮਾਮਾ ਜੀ।
ਬਿਲਕੁਲ ਬਿਲਕੁਲ ਬੇਟਾ ਜੀ ਹੈ।
Thank you mama ji.
Thank you, thank you ਬੇਟਾ, thank you.
Thank you mama ji.
ਯਾਰ ਮੇਰੀ ਗੱਲ ਸੁਣੋ, ਆਪਣੇ ਤੋਂ ਕਿੱਡੀ ਵੱਡੀ ਗਲਤੀ ਹੋ ਗਈ। ਮਾਮਾ ਜੀ ਆਪਣੇ ਤੋਂ ਕੁਝ ਲੈਣ ਥੋੜੀ ਆਏ ਸੀ, ਆਪਾਂ ਨੂੰ ਦੇਣ ਹੀ ਆਏ ਸੀ। ਉਲਟਾ ਅਸੀਂ ਉਹਨਾਂ ਨੂੰ ਗਰਮੀ ਦੇ ਵਿੱਚ ਹੀ ਸਵਾ ਕੇ ਚਲੇ ਗਏ।
ਚੱਲ ਛੱਡ ਯਾਰ, ਉਹਨਾਂ ਨੂੰ ਕਿਹੜਾ ਪਤਾ ਚੱਲਿਆ ਵਾ, ਗੱਲ ਇੱਥੇ ਹੀ ਦੱਬਦੇ ਤੂੰ ਹੁਣ। ਤੇ ਯਾਰ ਤੂੰ ਰੋਟੀ ਰੋਟੀ ਬਣਾ, ਜੋ ਕਰਨਾ ਕਰ, ਮੈਂ ਮਾਮਾ ਨੂੰ ਜਾ ਕੇ ਪੁੱਛਾਂ ਕਿਤੇ ਹੋਰ ਕੁਛ ਨਿਕਲ ਆਵੇ।
ਠੀਕ ਹੈ, ਜਾਓ ਤੁਸੀਂ, ਮੈਂ ਰੋਟੀ ਤਿਆਰ ਕਰਨੀ ਹੈ, ਜਾਓ।
ਮਾਮਾ ਜੀ ਛੱਡੋ ਤੁਸੀਂ, ਤੁਸੀਂ ਦੋ ਦਿਨ ਕੀ ਦੋ ਹਫ਼ਤੇ ਰਹੋ ਹੁਣ, ਕੋਈ ਗੱਲ ਨਹੀਂ, ਤੁਹਾਡਾ ਆਪਣਾ ਘਰ ਹੈ।
ਠੀਕ ਹੈ, ਠੀਕ ਹੈ।
ਅੱਜ ਕੱਲ੍ਹ ਦੇ ਜ਼ਮਾਨੇ 'ਚ ਜੇ ਸਾਡੇ ਘਰੇ ਕੋਈ ਮਹਿਮਾਨ ਆਂਦਾ ਹੈ ਤੇ ਜ਼ਰੂਰੀ ਨਹੀਂ ਹੈ ਉਹ ਸਾਡੇ ਕੋਲੋਂ ਲੈਣ ਹੀ ਆਇਆ ਵੈ, ਕਈ ਵਾਰੀ ਉਹ ਸਾਨੂੰ ਦੇਣ ਵੀ ਆਇਆ ਹੁੰਦਾ ਹੈ ਤੇ ਸਾਡੇ ਘਰੇ ਆਏ ਮਹਿਮਾਨ ਦੀ ਕਦਰ ਕਰਨੀ ਚਾਹੀਦੀ ਹੈ।
ਹਾਂਜੀ ਦੋਸਤੋ, ਅੱਜ ਦੀ ਵੀਡੀਓ ਤੁਹਾਨੂੰ ਕੈਸੀ ਲੱਗੀ? ਅਸੀਂ ਨਵੇਂ-ਨਵੇਂ ਮੈਸੇਜ ਲੈ ਕੇ ਤੁਹਾਡੇ ਕੋਲੇ ਆਵਾਂਗੇ। ਤੁਸੀਂ ਸਾਨੂੰ ਹੋਰ ਕਮੈਂਟ ਕਰੋ, ਨਵੇਂ-ਨਵੇਂ ਸੁਝਾਅ ਦੇਵੋ, ਜਿਨ੍ਹਾਂ ਤੇ ਅਸੀਂ ਤੁਹਾਡੀ ਫੇਵਰ ਦੇ ਉੱਤੇ ਪੂਰਾ ਸਹੀ ਉਤਰੀਏ।
ਸਤਿ ਸ਼੍ਰੀ ਅਕਾਲ ਜੀ। ਅੱਜ ਇਸ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਸਿਰਫ ਇਹ ਦਿਖਾਉਣਾ ਚਾਹੁੰਦੇ ਸੀ ਕਿ ਅੱਜ ਦੇ ਸਮੇਂ ਦੇ ਵਿੱਚ ਵੀ ਇਨਸਾਨੀਅਤ ਹੈ, ਇਮਾਨਦਾਰੀ ਹੈ। ਕੁਝ ਕੁ ਲੋਕ ਨੇ ਕਿ ਅੱਜ ਦੇ ਸਮੇਂ ਦੇ ਵਿੱਚ ਵੀ ਬਹੁਤ ਜ਼ਿਆਦਾ ਇਮਾਨਦਾਰ ਨੇ, ਆਪਣਾ ਕੰਮ ਬਹੁਤ ਜ਼ਿਆਦਾ ਇਮਾਨਦਾਰੀ ਨਾਲ ਕਰਦੇ ਨੇ, ਜਿਵੇਂ ਕਿ ਸਾਡੇ ਮਾਮਾ ਜੀ ਨੇ ਕੀਤਾ, ਇੰਨੀ ਇਮਾਨਦਾਰੀ ਦਿਖਾਈ ਸਾਨੂੰ। ਤੇ ਮੈਂ ਤੁਹਾਨੂੰ ਬਸ ਇੱਕ ਇਹੀ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਆਓ ਆਪਾਂ ਸਾਰੇ ਜਾਣੇ ਰਲ ਕੇ ਕਿ ਇਹ ਇਮਾਨਦਾਰੀ ਨੂੰ ਜ਼ਿੰਦਾ ਰੱਖੀਏ, ਅਸੀਂ ਆਪਣੇ ਸਾਰੇ ਕੰਮ ਇਮਾਨਦਾਰੀ ਨਾਲ ਹੀ ਕਰੀਏ। Thank you.